ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਇੱਕ ਤੁਹਾਨੂੰ ਕੋਟੀ ਬਣਾਈ ਆ, ਉਹ ਆਪਾਂ ਸਿਉਣੀ ਦੱਸਦੇ ਹਾਂ ਕਿ ਆਪਾਂ ਜੇਕਰ ਸਿੱਧੇ ਪਾਸੇ ਸਿਉਣ ਲਾਉਣੀ ਆ ਤਾਂ ਉਹਦੀ ਕਿਸ ਤਰ੍ਹਾਂ ਲਾ ਸਕਦੇ ਹਾਂ। ਸਿੱਧੇ ਪਾਸੇ ਤੋਂ ਸਿਉਵਾਂਗੇ ਆਪਾਂ। ਦੇਖੋ ਜੀ, ਪਹਿਲਾਂ ਆਪਾਂ ਸਿਉਂਤੀ ਹੋਈ ਆ ਤੇ ਨਾਲੇ ਬਲੈਕ ਧਾਗੇ ਨਾਲ ਹੀ ਸਿਉਂਤੀ ਆ ਸਾਰੀ। ਆਹ ਨੀਚੇ ਤੋਂ ਆਪਾਂ ਇੰਨੀ ਇੰਨੀ ਕਹੀ ਜਿਹੜੀ ਆਪਾਂ ਇਸ ਧਾਗੇ ਨਾਲ ਸਿਉਂ ਲਈ, ਤੇ ਬਾਂਹ ਵੀ ਇੰਨੀ ਕੁ ਆਪਾਂ ਇਹਦੇ ਨਾਲ ਸਿਉਂ ਲਈ ਕਿਉਂਕਿ ਇੱਥੇ ਥੋੜ੍ਹਾ ਜਿਹਾ ਜ਼ਿਆਦਾ ਸੀਗਾ, ਤੇ ਬਾਕੀ ਆਪਾਂ ਬਲੈਕ ਨਾਲ ਹੀ ਸਿਉਂਤੀ, ਇੰਨਾ ਨਹੀਂ ਪਤਾ ਲੱਗਦਾ। ਦੇਖੋ ਦੇਖੋ ਜੀ, ਕਿਤੇ ਕਿਤੇ ਆਪਣੇ ਕੋਲੋਂ ਜਦੋਂ ਲੂਜ਼ ਰਹਿ ਜਾਂਦਾ ਧਾਗਾ ਦਾ ਪਤਾ ਲੱਗਦਾ ਨਹੀਂ। ਇੱਥੇ ਦੇਖੋ ਖਿੱਚੇ ਤੋਂ ਵੀ ਨਹੀਂ ਪਤਾ ਲੱਗਦਾ ਜੀ, ਇੱਥੇ ਥੋੜ੍ਹਾ ਜਿਹਾ ਲੱਗਦਾ ਪਤਾ। ਇੱਥੇ ਕਈ ਵਾਰੀ ਆਪਣੇ ਕੋਲੇ ਆਹ ਜਿਹੜਾ ਧਾਗਾ ਵੀ ਹੈਗਾ ਉੱਧਰੋਂ ਆਉਂਦਾ ਹੈਗਾ ਸਾਫ਼ ਉੱਤੋਂ ਦੀ ਇਸ ਤਰ੍ਹਾਂ ਲੰਮਾ, ਉਹ ਵੀ ਹੋ ਸਕਦਾ। ਤੇ ਚਲੋ ਜੀ, ਆਪਾਂ ਆਪਣਾ ਆਹ ਪਾਸਾ ਰਹਿੰਦਾ ਸਾਰਾ, ਇਹ ਆਪਾਂ ਤੁਹਾਨੂੰ ਦੱਸਦੇ ਹਾਂ। ਆਪਾਂ ਇੱਥੋਂ ਦੇਖੋ ਵੀ ਸਿਉਂ ਰੱਖੀ ਆ, ਇੰਨੀ ਇੰਨੀ ਆਪਾਂ ਸੂਈ 'ਚ ਧਾਗਾ ਪਾਇਆ ਸੀ, ਤੇ ਜਦੋਂ ਆਪਾਂ ਇਹ ਸਿਉਂ ਲਿਆ ਇੰਨਾ ਇੰਨਾ ਬਾਂਹ ਵੀ ਸਿਉਂ ਲਈ। ਆਹ ਵੀ ਆਪਾਂ ਵੀਡੀਓ ਬਣਾਉਣੀ ਭੁੱਲ ਗਏ। ਆਪਾਂ ਇਸ ਤਰ੍ਹਾਂ ਬਣਾਇਆ ਥੋੜ੍ਹਾ ਜਿਹਾ ਜਿਵੇਂ ਪਲੇਨ ਜਿਹਾ ਨਹੀਂ ਲੱਗਦਾ, ਨਹੀਂ ਤਾਂ ਜਦੋਂ ਆਪਾਂ ਸਿਲਾਈ ਕਰਦੇ ਹਾਂ ਤਾਂ ਇੱਥੋਂ ਸਾਰਾ ਪਲੇਨ ਹੀ ਬਣਦਾ। ਆਹ ਵੀ ਆਪਾਂ ਸਿਉਂਤਾ ਇਸ ਤਰ੍ਹਾਂ ਜਿਵੇਂ ਕਿ ਆਹ ਇੱਕ ਲਸਰ ਜਿਹੀ ਬਣ ਗਈ ਥੋੜ੍ਹੀ ਜਿਹੀ, ਅਤੇ ਇੱਧਰ ਵੀ ਆਪਾਂ ਇਸੇ ਤਰ੍ਹਾਂ ਹੀ ਸਿਉਂਤਾ ਜੀ। ਆਹ ਵੀ ਆਹ ਦੇਖੋ, ਆਪਾਂ ਜਿਹੜੀ ਬੁਣਤੀ ਵਾਲੀ ਆ ਲਾਈਨ ਉਹ ਤਾਂ ਇਸ ਤਰ੍ਹਾਂ, ਤੇ ਆਹ ਦੇਖੋ ਜੀ ਇਸ ਤਰ੍ਹਾਂ ਥੋੜ੍ਹੀ ਜਿਹੀ। ਤੇ ਚਲੋ ਜੀ, ਆਪਾਂ ਹੁਣ ਸੂਈ 'ਚ ਪਾਉਂਦੇ ਹਾਂ ਧਾਗਾ ਬਲੈਕ। ਇਹ ਆਪਾਂ ਹੁਣ ਸਾਰਾ ਇੰਨੀ ਸਿਲਾਈ ਹੈ ਜਿਹੜੀ ਸਾਰੀ ਬਲੈਕ ਨਾਲ ਕਰਾਂਗੇ। ਆਪਾਂ ਧਾਗਾ ਪਾ ਲੈਂਦੇ ਹਾਂ ਜੀ। ਚਲੋ ਜੀ, ਆਪਾਂ ਉਲਟੀ ਸਾਈਡ ਧਾਗਾ ਆਪਣਾ ਜੋੜ ਲਿਆ ਇੱਥੇ। ਤੇ ਹੁਣ ਦੇਖੋ ਜੀ, ਆਪਾਂ ਆਹ ਦੇਖੋ ਜਿਵੇਂ ਆਹ ਧਾਗਾ ਹੋ ਗਿਆ, ਇੱਥੇ ਆਹ ਬਲੈਕ ਹੋ ਗਿਆ। ਹੁਣ ਆਪਾਂ ਇੱਥੋਂ ਧਾਗਾ ਨੀਚੇ ਦੀ ਇਸ ਤਰ੍ਹਾਂ ਕੱਢ ਲਵਾਂਗੇ। ਆਹ ਆਪਣਾ ਇੱਥੇ ਧਾਗੇ ਦੀ ਗੰਢ ਹੈ, ਇਹਨੂੰ ਆਪਾਂ ਥੋੜ੍ਹਾ ਜਿਹਾ ਅੰਦਰ ਨੂੰ ਦਬਾਉਂਦੇ ਦਬਾ ਦਾਂਗੇ ਇਸ ਤਰ੍ਹਾਂ, ਤੇ ਆਪਾਂ ਇੱਥੋਂ ਨਾਲੋਂ ਇਸ ਤਰ੍ਹਾਂ ਧਾਗੇ ਚੱਕ ਲੈਣੇ ਆਪਾਂ।
ਇਹ ਆਪਣਾ ਸਿੱਧਾ ਪਾਸਾ ਹੈ ਜੀ। ਦੇਖੋ ਜੀ, ਇਸ ਤਰ੍ਹਾਂ ਇੱਥੋਂ ਆਪਾਂ ਹਲਕਾ ਜਿਹਾ ਖਿੱਚ ਲੈਣਾ, ਉਲਟੀ ਸਾਈਡ ਤੋਂ ਇਸ ਤਰ੍ਹਾਂ ਬਣ ਜਾਂਦਾ ਜੀ। ਬਲੈਕ 'ਚ ਤਾਂ ਪਤਾ ਹੀ ਨਹੀਂ ਲੱਗਦਾ, ਜਿਵੇਂ ਆਪਾਂ ਸਿਉਂ ਲਾਂਗੇ ਤਾਂ ਇਹ ਕਿਹੜਾ ਦਿਖਣਾ, ਅਤੇ ਪਰ ਜੇ ਆਪਾਂ ਦੂਜੇ ਕਲਰ 'ਚ ਵੀ ਬਣਾਉਂਦੇ ਹਾਂ ਤਾਂ ਦੇਖੋ ਤਾਂ ਵੀ ਨਹੀਂ ਦਿਖਦਾ ਹੈਗਾ। ਥੋੜ੍ਹਾ ਜਿਹਾ ਆਪਾਂ ਬਣਾ ਕੇ ਥੋੜ੍ਹਾ ਜਿਹਾ ਖਿੱਚ ਲੈਣਾ ਬਸ ਇਹਨੂੰ। ਜਿਵੇਂ ਆਪਾਂ ਇੱਕ ਡੱਬੀ ਆਹ ਲੈਣੀ ਲੈਣ ਹੈਗੀ ਆ, ਬਲੈਕ ਵਾਲੀ ਬਣਾਉਂਦੇ ਆ, ਤਾਂ ਥੋੜ੍ਹਾ ਜਿਹਾ ਆਪਾਂ ਐਂਡ 'ਤੇ ਜਾ ਕੇ ਖਿੱਚ ਦਾਂਗੇ ਇਹਨੂੰ। ਹਲਕਾ ਜਿਹਾ ਖਿੱਚਾਂਗੇ, ਜ਼ਿਆਦਾ ਨਹੀਂ। ਦੇਖੋ ਜੀ, ਇਸ ਤਰ੍ਹਾਂ ਹਲਕਾ ਜਿਹਾ ਖਿੱਚ ਦਾਂਗੇ।
ਤੇ ਲਓ ਜੀ, ਆਪਾਂ ਨਾਲ ਦੀ ਨਾਲ ਵੀ ਖਿੱਚ ਸਕਦੇ ਹਾਂ ਇਸ ਤਰ੍ਹਾਂ, ਜਿੰਨਾ ਕੁ ਆਪਾਂ ਨੂੰ ਲੋੜ ਹੈ ਕਿ ਥੋੜ੍ਹਾ ਕਸਿਆ ਜਿਹਾ ਵੀ ਨਾ ਬਣੇ, ਸਹੀ ਸੀ ਬਣੇ, ਉਨਾ ਕੁ ਆਪਾਂ ਖਿੱਚ ਸਕਦੇ ਹਾਂ। ਤੇ ਲਓ ਜੀ, ਆਪਾਂ ਪੂਰੀ ਸਿਲਾਈ ਕਰਤੀ। ਦੇਖੋ ਜੀ, ਇੱਧਰ ਵੀ ਆਪਾਂ ਇਸ ਤਰ੍ਹਾਂ ਹੀ ਕੀਤੀ ਹੋਈ ਹੈ। ਤੇ ਚਲੋ ਜੀ, ਆਪਣੀ ਛੋਟੀ ਜਿਹੀ ਵੀਡੀਓ ਕਿਵੇਂ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਅੱਜ ਦੇ ਇਹ ਸਿਲਾਈ ਦਾ ਦੱਸਣ ਦਾ ਤਰੀਕਾ ਕਿਵੇਂ ਲੱਗਿਆ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।